ਦੇਸ਼ ਭਰ ਵਿੱਚ ਨਾਮਵਾਰ ਕਮਲਜੀਤ ਖੇਡਾਂ ਦੀ ਅੱਜ ਸ਼ੁਰੂਆਤ ਸਵਰਗੀ 올ੰਪੀਅਨ ਸੁਜੀਤ ਸਿੰਘ ਰੰਧਾਵਾ ਦੇ ਬਟਾਲਾ ਵਿਖੇ ਸਥਾਪਿਤ ਬੁੱਤ ਤੋਂ ਜੋਤੀ ਜੋਗਾ ਕੇ ਅੰਤਰਰਾਸ਼ਟਰੀ ਐਥਲੀਟ ਲਪ੍ਰਿਤ ਕੋਹਰਾ ਤੇ ਮਨਜਿੰਦਰ ਸਿੰਘ ਬਟਾਲਾ ਦੀ ਅਗਵਾਈ ਵਿੱਚ ਸੁਜੀਤ ਕਮਲਜੀਤ ਖੇਡ ਸਟੇਡੀਅਮ ਵਿਖੇ ਵਿਸ਼ਾਲ ਮਾਰਚ ਪਾਸਟ ਨਾਲ ਕੀਤੀ ਗਈ। ਉੱਥੇ ਇਹ ਸ਼ੁਰੂਆਤ ਸੁਜੀਤ ਸਪੋਰਟਸ ਐਸੋਸੀਏਸ਼ਨ ਦੇ ਉੱਤੇਦਾਰਾਂ ਵੱਲੋਂ ਤੇ ਬਟਾਲਾ ਦੇ ਵਿਧਾਇਕ ਅਤੇ ਆਪ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਵੱਲੋਂ ਕੀਤੀ ਗਈ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਸ਼ਹਿਰੀ ਕਲਸੀ ਦਾ ਕਹਿਣਾ ਸੀ ਕਿ ਉਹਨਾਂ ਲਈ ਵੱਡੀ ਮਾਣ ਵਾਲੀ ਗੱਲ ਹੈ ਕਿ ਇਹ ਖੇਡਾਂ ਬਟਾਲਾ ਦੇ ਨੇੜਲੇ ਇਲਾਕੇ 'ਚ ਹੋ ਰਹੀਆਂ ਨੇ ਤੇ ਇਹ ਇੱਕ ਆਪਣੇ ਆਪ ਵਿੱਚ ਇਤਿਹਾਸਿਕ ਖੇਡਾਂ ਹਨ ਜੋ ਲੰਬੇ ਸਮੇਂ ਤੋਂ ਹੋ ਰਹੀਆਂ ਹਨ ਅਤੇ ਇਨ੍ਹਾਂ ਖੇਡਾਂ ਵਿੱਚ ਪੰਜਾਬ ਭਾਰੀ ਨਹੀਂ ਬਲਕਿ ਦੂਸਰੇ ਸੂਬਿਆਂ 'ਚੋਂ ਵੀ ਖਿਡਾਰੀ ਸ਼ਾਮਲ ਹੋ ਰਹੇ ਹਨ फुटन <laughs> ਦੇਖੋ ਵੀ ਆ ਸ੍ਰੀ ਆਸ਼ੋਕ ਅੰਤੋ ਸੋ ਵੇਸੇ ਲੱਗਦਾ ਮੈਂ ਤੇ ਬਾਈਕ ਫੜਨੇ ਆਉਣਾ ਆ ਰਿਹਾ ਹੈ ਇੱਕ ਵਾਰੀ ਇੱਕ ਵਾਰੀ ਮੈਂ ਇੱਥੇ ਗੱਟਾ ਨੇ ਕੀ ਕੁਛ ਕਰਾਇਆ ਜਾ ਰਿਹਾ ਹੈ ਅ ਬੜੀ ਖੁਸ਼ੀ ਦੀ ਗੱਲ ਹੈ ਜੀ ਕਮਲਜੀਤ ਯਾਦਗਾਰੀ ਖੇਡਾਂ ਜਿਹੜੀਆਂ ਇਹ 31ਵੀਆਂ ਜਿਹੜੀਆਂ ਖੇਡਾਂ ਨੇ ਅੱਜ ਉਹਨਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਜਾ ਰਿਹਾ ਔਰ ਬੜਾ ਲੰਮਾ ਸਫਰ ਇਹ ਖੇਡਾਂ ਨੇ ਜਿਹੜਾ ਪੰਜਾਬ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਕੋਟਲਾ ਸ਼ਈਆ ਦੀਆਂ ਖੇਡਾਂ ਨੇ ਆਪਣਾ ਨਾਮ ਰੂਸ਼ਨ ਕੀਤਾ ਸੋ ਇਹਦਾ ਮੇਨ ਮਕਸਦ ਸਾਡਾ ਇਹੋ ਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਸਾਡੇ ਨੌਜਵਾਨ ਸਾਡੇ ਬੱਚੇ ਜਿੰਨੇ ਵੀ ਖੇਡਾਂ ਵੱਲ ਉਤਸ਼ਾਹਿਤ ਹੋਣਗੇ ਉਹਨਾਂ ਹੀ ਮੈਂ ਕਹਿ ਸਕਦਾ ਵਾਂ ਵੀ ਜਿਹੜਾ ਆ ਮਾੜੀ ਸੰਗਤ ਹੈ ਉਦੇ ਤੋਂ ਦੂਰ ਰਹਿ ਕੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਪਹਿਲਾਂ ਪਹਿਲਾਂ ਨੰਬਰਾਂ ਤੇ ਆਉਂਦਾ ਰਿਹਾ ਸਾਨੂੰ ਇਹ ਹੋਵੇ ਕਿ ਬੱਚਿਆਂ ਦੇ ਵਿੱਚ ਇੱਕ ਜੋਸ਼ ਪੈਦਾ ਕਰੀਏ ਤਾਂ ਜੋ ਕਿ ਖੇਡਾਂ ਨੂੰ ਪ੍ਰੇਰਿਤ ਹੋਵੇ ਚੱਲਣਾ ਜੀ ਤੁਹਾਡੇ ਜਿੱਲੀ ਪਿੰਡ ਦੀ ਜਿੱਲੀ ਪਿੰਡ ਦੀ ਪੰਜਵੀਂ ਤੁਹਾਡੇ ਭਰਾ ਕਿਰਕ ਕਿੰਨਾ ਕੁ ਜਾਏਗਾ ਦੇਖੋ ਜੀ ਇਹ 4 ਦਿਨ ਦਾ ਸਾਡਾ ਪ੍ਰੋਗਰਾਮ ਹੋਊਗਾ ਖੇਡਾਂ ਹੋਣਗੀਆਂ ਜੀ ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਹੋਊਗਾ ਔਰ ਮੈਂ ਰਣੀ ਆ ਆਪਣੇ ਬਟਾਲਾ ਵਾਸੀਆਂ ਦਾ ਵੀ ਕਿਉਂਕਿ ਇਹ ਵੀ ਉਮਰ ਮਾਰ ਕੇ ਤੇ ਪਹੁੰਚਦੇ ਨੇ ਹੋਰ ਲੱਗਦੇ ਹਲਕਿਆਂ ਤੋਂ ਵੀ ਸੰਗਤ ਪਹੁੰਚਦੀ ਆ ਸੋ ਅੱਜ ਜਿਹੜਾ ਆਗਾਜ਼ ਸ਼ੁਰੂ ਹੈ ਔਰ ਇਹਦਾ ਜਿਹੜਾ ਆਉਣ ਵਾਲਾ ਸਮਾਂ ਠੀਕ ਆ ਸਾਨੂੰ ਇੱਕ ਵਾਰੀ ਹੋਰ ਜਿਤਨਾ ਜੋਸ਼ ਭਰਦਾ ਹੈ ਵੀ ਯਾਰ ਨਹੀਂ ਅਗਲੀ ਵਾਰੀ ਹੋਰ ਵਧੀਆ ਪ੍ਰੋਗਰਾਮ ਨੌਜਵਾਨ ਪੀੜੀ ਨੂੰ ਕੀ ਕਹਿਣਾ ਚਾਹੋਗੇ ਨੌਜਵਾਨ ਪੀੜੀ ਨੂੰ ਇਹੋ ਹੀ ਹੈ ਮੈਸੇਜ ਹੈ ਵੀ ਦੇਖੋ ਖੇਡਾਂ ਦੇ ਵਿੱਚ ਅੱਜ ਖੇਡਾਂ ਵਤਨ ਪੰਜਾਬ ਦੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਫੈਸਲਾ ਲਿਆ ਸੀ ਉਹਦੇ ਵਿੱਚੋਂ ਕਈ ਪਲੇਅਰ ਨਿਕਲ ਕੇ ਆਏ ਐਰ ਕੀ ਤੁਸੀਂ ਦੇਖਿਆ ਹੋਊਗਾ ਦੇਸ਼ਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਨੌਜਵਾਨਨੀ ਕਿੱਤੇ ਦੇ ਵਿੱਚੋਂ ਕਈ ਜਿਹੜੇ ਨੇ ਉੱਭਰ ਕੇ ਖਿਡਾਰੀ ਜਿਹੜੇ ਅੱਗੇ ਆਏ ਨੇ ਸੋ ਸਾਡਾ ਵੀ ਇੱਕੋ ਮੈਸੇਜ ਆ ਅੱਜ ਹੁਣ ਖਿਡਾਰੀਆਂ ਦਾ ਸਨਮਾਨ ਹੋਣਾ ਖੇਡਾਂ ਦੇ ਵਿੱਚੋਂ ਜਿਹੜੇ ਵਧੀਆ ਆਉਣਗੇ ਆ ਪਾਉਣਗੇ ਉਹਨਾਂ ਨੂੰ ਵਧੀਆ ਪ੍ਰਾਈਜ਼ ਦਿੱਤੇ ਜਾਣਗੇ ਸੋ ਨੌਜਵਾਨੀ ਨੂੰ ਇਹੋ ਸੰਦੇਸ਼ ਆ ਵੀ ਤਗੜੇ ਹੋ ਕੇ ਪੰਜਾਬ ਫਿਰੋਂ ਰੰਗਲਾ ਪੰਜਾਬ ਤੇ ਲੈ ਕੇ ਆਈਏ ਕਿਉਂਕਿ ਲੋਕਾਂ ਦੇ ਨੌਜਵਾਨਾਂ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਅਸੀਂ ਰਲ ਕੇ ਕਰਾਂਗੇ ਆ ਗਈਆਂ ਜੀ ਚੋਣਾਂ ਪੰਜਾਬ 'ਚ ਵਕਤ ਵਕਤ ਪਰਵਾ ਤੇ ਕਦੋਂ ਤੱਕ ਟਿੱਕਾਂ ਵੱਡੀਆਂ ਜਾ ਰਹੀਆਂ ਔਰ ਕੀ ਰਣਨੀਤੀ ਰਹੇਗੀ ਕੀ ਹੁੰਦੇ ਰਹਿਣਗੇ ਦੇਖੋ ਜੀ ਨਗਰ ਨਿਕਮ ਦੀਆਂ ਚੋਣਾਂ ਜਿਹੜੀਆਂ ਨੇ ਉਹ ਆ ਗਈਆਂ ਨੇ ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ ਮੈਂ ਤੇ ਸਾਰੇ ਆਪਣੇ ਵੀ ਵਰਕਰ ਸਹਿਬਾਨਾਂ ਨੂੰ ਇਹੋ ਬੇਨਤੀ ਕਰਦਾ ਨਾ ਵੀ ਤਗੜੇ ਹੋ ਕੇ ਹੁਣ ਸਾਥ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਨੇ ਲੋਕ ਡਿਮਾਂਡ ਕਰਨ ਲੋਕ ਕਹਿਣ ਵੀ ਕਿ ਇਹ ਇਹ ਬੰਦੇ ਜਿਹੜੇ ਨੇ ਅੱਗੇ ਲੈ ਕੇ ਆਓ ਤਾਂ ਜੋ ਕਿ ਸਾਡੀ ਸੇਵਾ ਕਰ ਸਕਣ ਸੋ ਜਿਹੜਾ ਬੰਦਾ ਵਧੀਆ ਗਰਾਊਂਡ 'ਚ ਕੰਮ ਕਰ ਰਿਹਾ ਹੋਗਾ ਉਹਨੂੰ ਅੱਗੇ ਲੈ ਕੇ ਸਾਰੀ ਮੈ ਰਣੀ ਹੈ ਜੀ ਇਹਦੇ ਵਿੱਚ ਸਾਡੇ ਕੱਲ ਕੈਬਨਿਟ ਮਿਨਿਸਟਰ ਜੀ ਵੀ ਆਉਣਗੇ ਪਰਸੋਂ ਮੋਦੀਆ ਸਾਹਿਬ ਵੀ ਆਉਣਗੇ ਜੀ ਔਰ ਕੁਲਦੀਪ ਸਿੰਘ ਢਾਲੀਵਾਲ ਕੈਬਨਿਟ ਮਿਨਿਸਟਰ ਉਹ ਵੀ ਆਉਣਗੇ ਜੀ ਤੇ ਮੇਰੀ ਅੱਜ ਮੀਟਿੰਗ ਸੀ ਜਿਹੜੀ ਚੰਡੀਗੜ੍ਹ ਜਾਣਾ ਸੀ ਮੈਂ ਪਰ ਮੈਂ ਮੇਲੇ ਦੇ ਉਦਘਾਟਨ ਕਰਕੇ ਅੱਜ ਖੇਡਾਂ ਦੇ ਉਦਘਾਟਨ ਕਰਕੇ ਮੈਨੂੰ ਰੁਕਣਾ ਪਿਆ ਤਾਂ ਜੋ ਕਿ ਕੋਸ਼ਿਸ਼ ਹੈ ਵੀ ਵਧੀਆ-ਵਧੀਆ ਸਾਰੇ ਆਉਣਗੇ ਜਿਸ ਕਰਕੇ ਕਿ ਇਹ ਸਾਡਾ ਪਰਿਵਾਰ ਹੈ ਠੀਕ ਹੈ ਜੀ ਤੇ ਜਿੱਥੇ ਪਰਿਵਾਰ ਦੇ ਕੋਈ ਜੀ ਖੜ ਜਾਂਦਾ ਹੈ ਉਹ ਸਾਰੇ ਆਪਾਂ ਨਾਲ ਖਲੋਣੇ ਇੱਕ ਦੂਜੇ ਦੇ ਨਾਲ ਜੀ ਸੋ ਸਾਡਾ ਮੇਨ ਸਾਡੀ ਸਰਕਾਰ ਦਾ ਮਕਸਦ ਹੀ ਇਹੋ ਆ ਵੀ ਜਨੀਆਂ ਖੇਡਾਂ ਨੂੰ ਆਪਾਂ ਉਤਸ਼ਾਹ ਕਰੀਏ ਜਿਨ੍ਹਾਂ ਨੌਜਵਾਨੀ ਦੇ ਵਿੱਚ ਖੇਡਾਂ ਦਾ ਉਤਸ਼ਾਹ ਪੈਦਾ ਕਰੀਏ ਉਹ ਸਾਰਿਆਂ ਦੀ ਸਾਡੇ ਆਉਣ ਵਾਲੇ ਸਮੇਂ ਲਈ ਵੀ ਵਧੀਆ ਸਰ ਤੇ ਕੀ ਕੁਸ਼ ਪ੍ਰਬੰਧ ਰਹਿਣਾ ਹਾਂਜੀ ਬਟਾਲਾ ਵਿਖੇ ਅ ਸੁਰਜੀਤ ਸਪੋਰਟਸ ਐਸੋਸੀਏਸ਼ਨ ਵੱਲੋਂ ਜੋ ਕਮਲਜੀਤ ਖੇਡਾਂ ਕਰਵਾਈਆਂ ਜਾਂਦੀਆਂ ਹਰ ਸਾਲ ਤੇ ਅੱਜ ਉਹਨ ਉਸ ਖੇਡਾਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਸ਼ੁਰੂਆਤ ਇੱਥੋਂ ਇਸ ਪੁਆਇੰਟ ਤੋਂ ਕਰ ਰਹੇ ਹਾਂ ਅ ਸੁਰਜੀਤ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਕੇ ਤੇ ਪ੍ਰਸ਼ਾਸਨ ਨਾਲ ਹੈ ਜੀ ਇਹਨਾਂ ਦੇ ਪਰ ਪੱਖੋਂ ਅ ਮੈਂ ਆਪ ਉੱਥੇ ਜਾ ਰਹੇ ਹਾਂ ਤੇ ਇਹਨਾਂ ਦੇ ਨਾਲ ਇਹ ਕਿਸੇ ਕਿਸਮ ਦਾ ਵੀ ਹਰ ਤਰ੍ਹਾਂ ਦਾ ਸੇਵ ਪ੍ਰਸ਼ਾਸਨ ਮਦਦ ਸਾਡਾ ਰਹੇਗਾ ਠੀਕ ਹੈ ਮੈਂ ਚਾਹੋਗੇ ਪਿੰਡਾਂ ਦੇ ਵਿੱਚ ਜਿਹੜੀਆਂ ਸੱਠਾਂ ਬਣੀਆਂ ਹੁੰਦੀਆਂ ਜਾਂ ਕਮੇਟੀਆਂ ਬਣੀਆਂ ਹੁੰਦੀਆਂ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਵੱਧ ਤੋਂ ਵੱਧ ਜੋੜਿਆ ਜਾ ਸਕੇ ਕਿਉਂਕਿ ਪੰਜਾਬ ਸਰਕਾਰ ਦਾ ਵੀ ਇਹੀ ਹੁਕਮ ਹੈ ਮੈਂ ਸਾਰੇ ਯੂਥ ਨੂੰ ਇਹੀ ਅਪੀਲ ਕਰਾਂਗਾ ਕਿ ਸਪੋਰਟਸ ਐਕਟੀਵਿਟੀਆਂ ਖੇਡਾਂ ਵੱਲ ਆਪਣਾ ਰੁਝਾਨ ਵਧਾਉਣ ਤਾਂ ਕਿ ਜਦੋਂ ਬੱਚੇ ਸਾਡੇ ਯੰਗ ਬੱਚੇ ਖੇਡਾਂ ਵੱਲ ਧਿਆਨ ਦੇਣਗੇ ਪੜਾਈ ਦੇ ਨਾਲ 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 ਤੇ ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਹੋਰ ਉਹਨਾਂ ਨੂੰ ਜਿਹੜੀ ਬੁਰੀ ਸੰਗਤ ਬੁਰੀ ਆਦਤ ਹੈ ਉਸ ਤੋਂ ਆਪਣੇ ਆਪ ਹੀ ਦੂਰ ਰਹਿਣਗੇ ਤੇ ਖੇਡਾਂ ਜਿਹੜੀਆਂ ਹੈਗੀਆਂ ਉਹ ਸਰੀਰਕ ਤੌਰ ਤੇ ਤਾਂ ਤੰਦਰੁਸਤ ਕਰਦੀਆਂ ਹੀ ਆ ਇੱਕ ਡਿਸਪਲਨ ਵੀ ਪੈਦਾ ਕਰਦੀਆਂ ਔਰ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿਣਾ ਉਹ ਵੀ ਸਿਖਾਉਂਦੀ ਹੈ ਜ਼ਿੰਦਗੀ ਜੀਉਣ ਦਾ ਢੰਗ ਵੀ ਜਿਹੜੀਆਂ ਖੇਡਾਂ ਹੈਗੀਆਂ ਸਿਖਾਉਂਦੀਆਂ ਤੇ ਓਵਰঅল ਡਵੈਲਪਮੈਂਟ ਪਰਸਨੈਲਿਟੀ ਦੀ ਹੁੰਦੀ ਹੈ ਜਦੋਂ ਕੋਈ ਵੀ ਬੱਚਾ ਸਪੋਰਟਸ ਐਕਟੀਵਿਟੀਜ਼ ਵਿੱਚ ਪਾਰਟਿਸਿਪੇਟ ਕਰਦਾ ਹੈ ਤੇ ਮੈਂ ਯੂਥ ਨੂੰ ਇਹ ਅਪੀਲ ਕਰੂੰਗਾ ਕਿ ਖੇਡਾਂ ਦੇਖਣ ਵਾਸਤੇ ਵੀ ਆਉਣ ਤੇ ਦੇਖ ਕੇ ਇਹ ਤੋਂ ਪ੍ਰੇਰਿਤ ਹੋ ਕੇ ਆਪ ਵੀ ਕੁਝ ਨਾ ਕੁਝ ਕਰਨ ਤਾਂ ਕਿ ਪਰਿਵਾਰ ਨੂੰ ਸਮਾਜ ਨੂੰ ਦੇਸ਼ ਨੂੰ ਇੱਕ ਅੱਛਾ ਯੋਗਦਾਨ ਦੇ ਸਕੇ ਖੇਡਾਂ ਜ਼ਰੂਰੀ ਧੰਨਵਾਦ